ਮਾਝਾ ਕਿਸਾਨ ਸੰਘਰਸ਼ ਕਮੇਟੀ ਦੇ ਜ਼ਿਲ੍ਹਾ ਪ੍ਰਧਾਨ ਸੋਨੂ ਚੱਡਾ ਜੀ ਆਉਣ ਵਾਲਾ ਜੋ 16 ਤਰੀਕ ਦਾ ਧਰਨਾ ਉਲੀਕਿਆ ਹੈ, ਉਸ ਸੰਬੰਧੀ ਪ੍ਰੈਸ ਨਾਲ ਵਾਰਤਾਲਾਪ ਕਰਦੇ ਹੋਏ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਮਾਝਾ ਕਿਸਾਨ ਸੰਘਰਸ਼ ਕਮੇਟੀ ਦਾ ਜ਼ਿਲ੍ਹਾ ਪ੍ਰਧਾਨ। ਜੋ ਅਸੀਂ 16 ਤਰੀਕ ਦਾ ਗੁਰਦਾਸਪੁਰ ਹਾਈਵੇ ਜਿਹੜਾ ਬੰਦ ਕਰਨ ਦਾ 4 ਘੰਟੇ ਦਾ ਸੱਦਾ ਦਿੱਤਾ, ਉਹਦੇ ਬਾਰੇ ਅੱਜ ਅਸੀਂ ਪੰਜਾਂ ਸੱਤਾਂ ਪਿੰਡਾਂ 'ਚ ਜਿਹੜੀਆਂ ਮੀਟਿੰਗਾਂ ਕੀਤੀਆਂ, ਤੁਸੀਂ ਵੇਖ ਰਹੇ ਜੇ ਵੀ ਕਿਸਾਨ ਧੜਾ ਧੜ ਸਾਡੇ ਨਾਲ ਜੁੜ ਰਹੇ ਆ। ਤੇ ਜਿਹੜੀ ਸਰਕਾਰ ਨੂੰ ਇਹ ਗੱਲ ਦੀ ਚੇਤਾਵਨੀ ਆ, ਜੇ ਤੇ ਸਾਡਾ ਗੰਨੇ ਦਾ ਰੇਟ 450 ਰੁਪਈਆ 16 ਤਰੀਕ ਤੋਂ ਪਹਿਲਾਂ ਪਹਿਲਾਂ ਕਰਦੇ ਔਰ ਜੋ ਵਧੀਆਂ ਕੀਮਤਾਂ ਤੇਲ, ਪੈਟਰੋਲ ਤੇ ਬਿਜਲੀ ਦੀਆਂ ਦਰਾਂ ਉਹਨੂੰ ਜਿਹੜੀਆਂ ਘੱਟ ਕਰਦੇ, ਤੇ ਫਿਰ ਅਸੀਂ 16 ਤਰੀਕ ਦਾ ਧਰਨਾ ਮੁਅੱਤਲ ਕਰ ਸਕਦੇ ਹਾਂ। ਨਹੀਂ ਤਾਂ ਅਸੀਂ ਜਿਹੜਾ ਅਜੇ 4 ਘੰਟੇ ਵਾਸਤੇ ਧਰਨਾ ਲਾਉਣਾ ਵਾ, ਅਜੇ ਤਾਂ ਇਹਨਾਂ ਨੂੰ ਟ੍ਰੇਲਰ ਹੀ ਵਿਖਾਉਣਾ, ਫਿਲਮ ਤਾਂ ਅਜੇ ਬਾਕੀ ਆ। ਇਹ ਕਰਕੇ 4 ਘੰਟੇ ਦਾ ਜਿਹੜਾ ਸਾਡਾ ਰੋਸ ਪ੍ਰਦਰਸ਼ਨ ਆ, ਉਹ 16 ਤਰੀਕ ਨੂੰ ਜੰਗੀ ਪੱਧਰ ਤੇ ਹੋਏਗਾ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ।
ਸੰਘਰਸ਼ ਕਮੇਟੀ ਦੇ ਸਰਪ੍ਰਸਤ ਬਾਬਾ ਬੋਹੜ ਸਰਦਾਰ ਕਸ਼ਮੀਰ ਸਿੰਘ ਜੀ ਤੁਗਲਵਾਲ, ਇਹ ਆਉਣ ਵਾਲਾ ਧਰਨਾ ਜੋ ਉਲੀਕਿਆ, ਉਹਦੇ ਸੰਬੰਧੀ ਆਪਣੇ ਵਿਚਾਰ ਪ੍ਰਗਟ ਕਰਨਗੇ।
ਵੇਖੋ ਜੀ, ਧਰਨਾ 16 ਤਰੀਕ ਦਾ ਅਸੀਂ ਰੱਖਿਆ 4 ਘੰਟੇ ਦਾ। ਉਹਦੇ ਸਬੰਧ ਵਿੱਚ ਰਾਤ ਦਿਨ ਅਸੀਂ ਇੱਕ ਕੀਤਾ। 5-5, 10-10 ਪਿੰਡ ਅਸੀਂ ਰੋਜ਼ ਕੱਢਣ ਡਏ ਆ। ਅੱਜ ਵੀ ਅਸੀਂ ਚੌਹਾਂ ਪੰਜਾਂ ਪਿੰਡਾਂ ਦੇ ਵਿੱਚ ਗਏ ਆ। ਆਹ ਤੁਹਾਡੇ ਸਾਹਮਣੇ ਆ, ਮਹਾਰਾਜ ਦੀ ਕਿਰਪਾ ਵਾ, ਬੜਾ ਵੱਡਾ ਹੁੰਗਾਰਾ ਮਿਲਿਆ। ਜੇ ਤੇ ਸਰਕਾਰ ਜਿਹੜੀ ਆ ਸਾਡਾ ਗੰਨੇ ਦਾ ਰੇਟ ਤੇ ਜਿਹੜੇ ਵਧਾਏ ਨਾ ਤੇਲ ਦੀਆਂ ਕੀਮਤਾਂ ਘੱਟ ਕਰੂਗੀ, ਝੋਨੇ ਦੀ ਖਰੀਦ ਨੂੰ ਸਹੀ ਕਰੂਗੀ, ਤੇ ਅਸੀਂ ਮੁਲਤਵੀ ਕਰ ਸਕਦੇ ਹਾਂ, ਨਹੀਂ ਤੇ ਅਸੀਂ ਜੰਗੀ ਪੱਧਰ ਤੇ, ਹੁਣ ਤੇ ਟ੍ਰੇਲਰ ਵਿਖਾ ਲੈਣਾ, ਬਾਅਦ ਚ ਜੰਗੀ ਪੱਧਰ ਤੇ ਇਹਨੂੰ ਵਧਾਵਾਂਗੇ।
ਕਿਸਾਨ ਮਜ਼ਦੂਰ ਏਕਤਾ ਕਿਸਾਨ ਮਜ਼ਦੂਰ ਏਕਤਾ
ਜਿੰਦਾਬਾਦ। ਜਿੰਦਾਬਾਦ।